ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। baba farid ਜੀ ਨੇ ਅਸਮਾਨੀ ਬਿਜਲੀ ਨੂੰ ਕਿਉਂ ਕੈਦ ਕਰ ਲਿਆ? ਆਖਰ ਇਸ ਪਿੱਛੇ ਕੀ ਵਜ੍ਹਾ ਸੀ? ਅੱਜ ਦੀ ਵੀਡੀਓ ਵਿੱਚ ਤੁਹਾਨੂੰ baba farid ganj shakar ਜੀ ਦੀ ਐਸੀ ਕਰਾਮਾਤ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਦਿਲ ਵਿੱਚ baba farid ਜੀ ਪ੍ਰਤੀ ਸ਼ਰਧਾ ਭਾਵਨਾ ਹੋਰ ਜ਼ਿਆਦਾ ਵਧੇਗੀ। ਆਪਾਂ ਸਭ ਨੇ ਬਚਪਨ ਵਿੱਚ ਜਦੋਂ ਵੀ ਅਸਮਾਨੀ ਬਿਜਲੀ ਲਿਸ਼ਕਦੀ ਵੇਖਦੇ ਸੀ ਤਾਂ ਆਪਾਂ ਸਾਰੇ ਆਪਣੀ ਜ਼ਬਾਨ ਵਿੱਚੋਂ ਇਹੀ ਗੱਲ ਕਹਿੰਦੇ ਹੁੰਦੇ ਸੀ ਕਿ baba farid, baba farid, baba farid. ਸਾਨੂੰ ਇਹ ਯਕੀਨ ਹੁੰਦਾ ਸੀ ਕਿ ਜੋ ਬਿਜਲੀ ਲਿਸ਼ਕਦੀ ਦੇ ਵਿੱਚ baba farid ਜੀ ਦਾ ਨਾਮ ਲਵੇਗਾ ਤਾਂ ਇਹ ਬਿਜਲੀ ਸਾਡਾ ਕੋਈ ਨੁਕਸਾਨ ਨਹੀਂ ਕਰ ਸਕਦੀ, ਸਾਡੇ ਉੱਪਰ ਨਹੀਂ ਡਿੱਗ ਸਕਦੀ। ਸੋ ਇਸ ਬਿਜਲੀ ਨੂੰ baba farid ਜੀ ਨੇ ਇੱਕ ਕੁੱਜੇ ਵਿੱਚ ਕਿਉਂ ਕੈਦ ਕੀਤਾ ਸੀ, ਇਸ ਬਾਰੇ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ। ਸੋ ਇਹ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਇੱਕ ਵਾਰੀ ਇੱਕ ਵਿਧਵਾ ਔਰਤ baba farid ganj shakar ਜੀ ਦੇ ਕੋਲ ਆਈ ਤੇ ਆ ਕੇ ਹੱਥ ਜੋੜ ਕੇ ਫਰਿਆਦ ਕਰਨ ਲੱਗੀ ਕਿ ਹੇ ਬਾਬਾ ਜੀ, ਮੈਂ ਵਿਧਵਾ ਔਰਤ ਹਾਂ, ਮੇਰੀਆਂ ਤਿੰਨ ਲੜਕੀਆਂ ਹਨ, ਉਹਨਾਂ ਦੀ ਸ਼ਾਦੀ ਨਹੀਂ ਹੋ ਰਹੀ ਕਿਉਂਕਿ ਮੈਂ ਬਹੁਤ ਜ਼ਿਆਦਾ ਗਰੀਬ ਹਾਂ। ਉਹਨਾਂ ਦੀਆਂ ਸ਼ਾਦੀਆਂ ਕਰਨ ਦੇ ਲਈ ਮੇਰੇ ਕੋਲ ਧਨ ਦੌਲਤ ਨਹੀਂ ਹੈ। ਮੈਂ ਐਸੇ ਕਰਕੇ ਤੁਹਾਡੇ ਕੋਲ ਆਈ ਹਾਂ ਕਿ ਤੁਸੀਂ ਮੇਰੇ ਅਤੇ ਮੇਰੀਆਂ ਬੇਟੀਆਂ ਦੇ ਹੱਕ ਵਿੱਚ ਦੁਆ ਫਰਿਆਦ ਕਰੋ ਤਾਂ ਜੋ ਮੇਰੀਆਂ ਬੇਟੀਆਂ ਦੀ ਸ਼ਾਦੀ ਬੜੇ ਆਰਾਮ ਤੇ ਸੋਹਣੇ ਤਰੀਕੇ ਨਾਲ ਹੋ ਜਾਵੇ। ਉਹ ਔਰਤ ਵਾਰ-ਵਾਰ ਇਹੀ ਗੱਲ baba farid ਜੀ ਨੂੰ ਕਹਿ ਰਹੀ ਸੀ ਤਾਂ baba farid ਜੀ ਆਪਣੀ ਮੌਜ ਵਿੱਚ ਆ ਗਏ ਤੇ ਮੌਜ ਵਿੱਚ ਆ ਕੇ ਉਹਨਾਂ ਨੇ ਉਸ ਵਿਧਵਾ ਔਰਤ ਨੂੰ ਕਿਹਾ ਕਿ ਜਾ ਬਾਹਰੋਂ ਇੱਕ ਮਿੱਟੀ ਦਾ ਢੇਲਾ ਚੁੱਕ ਕੇ ਲਿਆ। ਉਹ ਔਰਤ ਭੱਜੀ ਭੱਜੀ ਗਈ, ਇੱਕ ਮਿੱਟੀ ਦਾ ਟੁਕੜਾ ਚੁੱਕ ਕੇ ਵਾਪਸ baba farid ਜੀ ਕੋਲ ਆ ਗਈ। baba farid ਜੀ ਨੇ ਉਹ ਮਿੱਟੀ ਦਾ ਟੁਕੜਾ ਆਪਣੇ ਹੱਥ ਵਿੱਚ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹ ਕੇ ਉਹ ਮਿੱਟੀ ਦੇ ਢੇਲੇ 'ਤੇ ਫੂਕ ਮਾਰੀ। ਦੇਖਦੇ ਹੀ ਦੇਖਦੇ ਉਹ ਮਿੱਟੀ ਦਾ ਟੁਕੜਾ ਸੋਨੇ ਦੇ ਵਿੱਚ ਬਦਲ ਗਿਆ। ਔਰਤ ਇਹ ਕਰਾਮਾਤ ਦੇਖ ਕੇ ਹੈਰਾਨ ਰਹਿ ਗਈ ਤੇ baba farid ਜੀ ਨੇ ਫਰਮਾਇਆ ਕਿ ਲੈ ਇਹ ਸੋਨੇ ਦਾ ਟੁਕੜਾ ਲੈ ਕੇ ਜਾ, ਆਪਣੀ ਬੇਟੀ ਦੀਆਂ ਸ਼ਾਦੀਆਂ ਕਰ, ਉਹਨਾਂ ਲਈ ਗਹਿਣੇ ਤੇ ਹੋਰ ਜ਼ਰੂਰੀ ਸਮਾਨ ਬਣਾ ਲੈ।
ਉਸ ਔਰਤ ਨੇ ਉਹ ਮਿੱਟੀ ਦਾ ਟੁਕੜਾ, ਜੋ ਕਿ ਹੁਣ ਸੋਨਾ ਬਣ ਚੁੱਕਿਆ ਸੀ, baba farid ji ਕੋਲੋਂ ਲੈ ਕੇ ਵਾਪਸ ਘਰ ਆ ਗਈ। ਘਰ ਆ ਕੇ ਨਹਾ ਧੋ ਸਾਫ਼ ਸੁਥਰੇ ਕੱਪੜੇ ਪਾਏ, ਇੱਕ ਮਿੱਟੀ ਦਾ ਟੁਕੜਾ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹਿਆ, ਪਰ ਉਹ ਮਿੱਟੀ ਦਾ ਟੁਕੜਾ ਸੋਨਾ ਨਾ ਬਣਿਆ। ਇਸ ਤੋਂ ਬਾਅਦ ਕਈ ਵਾਰ ਉਸ ਔਰਤ ਨੇ ਇਹੀ ਪ੍ਰਕਿਰਿਆ ਦੁਹਰਾਈ, ਪਰ ਉਹ ਮਿੱਟੀ ਦਾ ਜਿਹੜਾ ਢੇਲਾ ਸੀ ਉਹ ਸੋਨਾ ਨਾ ਬਣਿਆ ਤੇ ਨਾ ਉਸਨੇ ਸੋਨਾ ਬਣਨਾ ਸੀ। ਜਦੋਂ ਉਹ ਔਰਤ ਥੱਕ ਹਾਰ ਗਈ ਤਾਂ ਉਹ ਵਾਪਸ baba farid ji ਕੋਲ ਗਈ ਤੇ ਜਾ ਕੇ ਕਹਿਣ ਲੱਗੀ, ਜਿਵੇਂ ਤੁਸੀਂ ਸੂਰਾ ਅਲ ਇਖਲਾਸ ਪੜ੍ਹਿਆ ਸੀ, ਮੈਂ ਵੀ ਉਸੇ ਤਰ੍ਹਾਂ ਹੀ ਪੜ੍ਹਿਆ ਸੀ, ਪਰ ਮੇਰੀ ਮਿੱਟੀ ਸੋਨਾ ਨਹੀਂ ਬਣੀ। ਮੈਨੂੰ ਇਹ ਦੱਸੋ ਕਿ ਇਹ ਮਿੱਟੀ ਸੋਨਾ ਕਿਉਂ ਨਹੀਂ ਬਣੀ? ਇਸ ਤੋਂ ਬਾਅਦ baba farid ji ਉਸ ਔਰਤ ਵੱਲ ਦੇਖ ਕੇ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਕਿਉਂਕਿ ਤੇਰੀ ਜ਼ਬਾਨ ਦੇ ਵਿੱਚ ਫਰੀਦ ਦੀ ਜ਼ਬਾਨ ਨਹੀਂ ਹੈ। ਇਸੇ ਤਰ੍ਹਾਂ ਇੱਕ ਹੋਰ ਕਰਾਮਾਤ ਬਾਰੇ ਦੱਸਿਆ ਜਾਂਦਾ ਹੈ ਕਿ ਇੱਕ ਵਾਰੀ ਕੁਝ ਦਰਵੇਸ਼ baba farid ji ਕੋਲ ਆਏ ਤੇ ਆ ਕੇ ਕਹਿਣ ਲੱਗੇ, ਅਸੀਂ ਬਹੁਤ ਦੂਰੋਂ ਆਏ ਹਾਂ, ਸਾਡਾ ਅੱਧਾ ਰਸਤਾ ਤੈਅ ਹੋ ਚੁੱਕਾ ਹੈ, ਪਰ ਬਹੁਤ ਸਾਰਾ ਰਸਤਾ ਹਜੇ ਤੈਅ ਕਰਨਾ ਬਾਕੀ ਹੈ। baba farid ji ਨੇ ਉਹਨਾਂ ਨੂੰ ਕੁਝ ਖਜੂਰਾਂ ਦਿੱਤੀਆਂ ਅਤੇ ਕਿਹਾ ਕਿ ਜਾਓ, ਅੱਲਾ ਪਾਕ ਤੁਹਾਡੇ ਰਸਤੇ ਨੂੰ ਆਸਾਨ ਕਰੇਗਾ, ਤੁਸੀਂ ਜਲਦੀ ਹੀ ਆਪਣੀ ਮੰਜ਼ਿਲ 'ਤੇ ਪਹੁੰਚੋ। ਉਹ ਰਾਹਗੀਰ ਖਜੂਰਾਂ ਲੈ ਕੇ ਥੋੜ੍ਹੇ ਮਾਯੂਸ ਹੋ ਗਏ ਤੇ ਪਰੇਸ਼ਾਨ ਵੀ ਹੋਏ ਤੇ ਬਾਹਰ ਜਾ ਕੇ ਉਹਨਾਂ ਖਜੂਰਾਂ ਨੂੰ ਸੁੱਟਣਾ ਚਾਹਿਆ, ਪਰ ਜਿਵੇਂ ਹੀ ਉਹ ਮੁਸਾਫਰ ਖਜੂਰਾਂ ਸੁੱਟਣ ਲੱਗੇ ਤਾਂ ਉਹ ਖਜੂਰਾਂ ਸੋਨੇ ਦੀਆਂ ਅਸ਼ਰਫੀਆਂ ਬਣ ਗਈਆਂ। ਮੁਸਾਫਰ ਇਹ ਦੇਖ ਕੇ ਬਹੁਤ ਖੁਸ਼ ਹੋਏ ਤੇ ਸੋਨੇ ਦੀਆਂ ਅਸ਼ਰਫੀਆਂ ਲੈ ਕੇ ਆਪਣੇ ਬਾਕੀ ਦੇ ਰਸਤੇ 'ਤੇ ਤੁਰ ਪਏ। ਇਸੇ ਤਰ੍ਹਾਂ ਇੱਕ ਵਾਰ baba farid ji ਆਪਣੇ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਹੋਏ ਸਨ। ਉੱਧਰੋਂ ਨਮਾਜ਼ ਦਾ ਵਕਤ ਹੋ ਗਿਆ। ਆਪ ਜੀ ਉੱਠੇ ਕਿ ਵਜ਼ੂ ਕੀਤਾ ਜਾਵੇ। ਜਿਸ ਵਕਤ ਉਹ ਵਜ਼ੂ ਕਰਨ ਲੱਗੇ ਤਾਂ ਅਸਮਾਨ ਵਿੱਚ ਕੀ ਦੇਖਦੇ ਹਨ ਕਿ ਮੀਂਹ ਦੇ ਆਸਾਰ ਬਣੇ ਹੋਏ ਹਨ। ਹੌਲੀ-ਹੌਲੀ ਹਵਾਵਾਂ ਵੀ ਚੱਲ ਰਹੀਆਂ ਹਨ, ਬੱਦਲ ਚਮਕ ਰਿਹਾ ਹੈ। ਹੌਲੀ-ਹੌਲੀ ਹਵਾਵਾਂ ਤੇਜ਼ ਹੋਣ ਲੱਗ ਪਈਆਂ ਤੇ ਬੱਦਲ ਜ਼ਿਆਦਾ ਗਰਜਣ ਲੱਗੇ। ਹਵਾ ਹੋਰ ਤੇਜ਼ ਹੋ ਗਈ, ਬਿਜਲੀ ਜ਼ੋਰਦਾਰ ਲਿਸ਼ਕਣ ਲੱਗ ਪਈ।
baba farid ji ਵਜ਼ੂ ਕਰਨ ਲੱਗ ਪਏ। ਉੱਧਰੋਂ ਬਿਜਲੀ ਇੰਨੀ ਜ਼ੋਰ-ਜ਼ੋਰ ਦੀ ਲਿਸ਼ਕਣ ਲੱਗ ਪਈ ਕਿ baba farid ji ਦਾ ਧਿਆਨ ਵਾਰ-ਵਾਰ ਉੱਧਰ ਜਾ ਰਿਹਾ ਸੀ ਤੇ ਅਸਮਾਨੀ ਬਿਜਲੀ ਹੋਰ ਜ਼ਿਆਦਾ ਚਮਕੀ ਤੇ ਵਾਰ-ਵਾਰ baba farid ji ਵੱਲ ਨੂੰ ਆ ਰਹੀ ਸੀ। ਇਸ ਵਾਰ baba farid ji ਨੂੰ ਥੋੜ੍ਹਾ ਜਲਾਲ ਆ ਗਿਆ ਤੇ ਉਹਨਾਂ ਨੇ ਜਲਾਲ ਵਿੱਚ ਹੀ ਉਸ ਅਸਮਾਨੀ ਬਿਜਲੀ ਨੂੰ ਦੇਖਿਆ। ਜਿਸ ਵਕਤ baba farid ji ਨੇ ਦੇਖਿਆ ਦੁਬਾਰਾ ਉਹ ਬਿਜਲੀ ਲਿਸ਼ਕੀ ਤਾਂ ਜਿਸ ਲੋਟੇ ਦੇ ਨਾਲ baba farid ji ਵਜ਼ੂ ਕਰ ਰਹੇ ਸਨ, ਉਸੇ ਲੋਟੇ ਦੇ ਵਿੱਚ ਪੂਰੀ ਦੀ ਪੂਰੀ ਸਮਾ ਗਈ। ਫਿਰ baba farid ji ਨੇ ਨਮਾਜ਼ ਪੜ੍ਹੀ। ਜਦੋਂ ਨਮਾਜ਼ ਤੋਂ ਫਾਰਗ ਹੋ ਗਏ, ਫਿਰ ਆਪਣੇ ਲੋਟੇ ਵੱਲ ਵੇਖਿਆ ਤੇ ਉਂਗਲੀ ਨਾਲ ਇਸ਼ਾਰਾ ਕੀਤਾ ਤੇ ਉਸ ਬਿਜਲੀ ਨੂੰ ਕਿਹਾ ਕਿ ਜਿਸ ਵਕਤ ਅੱਲਾ ਵਾਲੇ, ਰੱਬ ਵਾਲੇ ਉਸ ਦੀ ਬੰਦਗੀ ਕਰਨ ਜਾਂ ਬੰਦਗੀ ਕਰਨ ਦੀ ਤਿਆਰੀ ਕਰਨ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। ਜਿਸ ਵਕਤ ਕੋਈ ਆਪਣੇ ਪੀਰੋ ਮੁਰਸ਼ਿਦ ਦਾ ਨਾਮ ਲਵੇਗਾ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। baba farid ji ਨੇ ਕਿਹਾ ਕਿ ਤੂੰ ਰੱਬ ਨੂੰ ਮੰਨਣ ਵਾਲਿਆਂ ਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕਰੇਗੀ। ਬਿਜਲੀ ਨੇ ਇਹ ਸ਼ਰਤਾਂ ਮੰਨੀਆਂ ਤਾਂ baba farid ji ਦੇ ਹੁਕਮ ਦੇ ਨਾਲ ਉਹ ਦੁਬਾਰਾ ਆਜ਼ਾਦ ਹੋ ਗਈ। ਇਸੇ ਲਈ ਕਿਹਾ ਜਾਂਦਾ ਹੈ ਕਿ ਜਦੋਂ ਵੀ ਕਿਤੇ ਬਹੁਤ ਬਿਜਲੀ ਲਿਸ਼ਕਦੀ ਹੋਵੇ ਤਾਂ ਆਪਾਂ ਆਪਣੇ ਮੁਖ ਦੇ ਵਿੱਚੋਂ baba farid, baba farid ਜਾਂ ਆਪਣੇ ਪੀਰੋ ਮੁਰਸ਼ਿਦ ਦਾ ਨਾਮ ਲੈਂਦੇ ਹਾਂ ਤੇ ਉਹ ਬਿਜਲੀ ਉੱਥੇ ਕਦੇ ਨਹੀਂ ਡਿੱਗਦੀ, ਸਗੋਂ ਉਹ ਅੱਗੇ ਚਲੀ ਜਾਂਦੀ ਹੈ। ਉਹ ਬਿਜਲੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੀ। baba farid ji ਨੂੰ ਮੰਨਣ ਵਾਲੇ ਅੱਜ ਵੀ ਇਹੀ ਯਕੀਨ ਰੱਖਦੇ ਹਨ ਕਿ ਵਾਕਿਆ ਹੀ baba farid ji ਨੇ ਇਹ ਕਰਾਮਾਤ ਕਰਕੇ ਦਿਖਾਈ ਸੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।